ਗੱਲ ਬੜੀ ਛਿੜੀ ਹੋਈ ਖੇਡ ਜਗਤ ਵਿੱਚ ਬਈ ਆਨੰਦਪੁਰ ਕਲਾਊਡ ਵੀ ਟਰੈਕਟਰ ਦਿੱਤੇ ਗਏ ਐ ਉਹ ਟਰੈਕਟਰ ਦਾ ਜੇਤੂ ਗੱਭਰੂ ਗੋਸ਼ਾ ਆ ਗਿਆ ਰੌਤੇ ਵਾਲਾ ਮੈਂ ਬੇਨਤੀ ਕਰੂੰਗਾ ਜੰਗੂਲੇ ਨੇ ਪਿੰਡ ਦੇ ਗੁਰਪ੍ਰੀਤ ਨੂੰ ਰੌਤੇ ਪਿੰਡ ਦੇ ਗੋਸ਼ ਨੂੰ ਲੈ ਕੇ ਆਊਗਾ ਗਰਾਊਂਡ ਦੇ ਅੰਦਰ ਇੱਕ ਗੱਲ ਆਪਾਂ ਕਲੀਅਰ ਕਰਾਂਗੇ ਜਿਹੜੀ ਸਾਰੀ ਖੇਡ ਜਗਤ ਵਿੱਚ ਛਿੜੀ ਹੋਈ ਹੈ ਮੈਂ ਬੇਨਤੀ ਕਰਦਾ ਹਾਂ ਉਹ ਸ਼ਾ ਰੋਂਤਾ ਗਰਾਊਂਡ ਵਿੱਚ ਆਊਗਾ ਤੇ ਨਾਲ ਜੰਗੀਆਂ ਨੇ ਪਿੰਡ ਦਾ ਗੁਰਪੀਤ ਆਊਗਾ ਤੇ ਨਾਲ ਜੱਸਾ ਠੋਨੀ ਵਾੜੀ ਹੈ ਇਹ ਪਰਾ ਸਾਡੇ ਗਰਾਊਂਡ ਵਿੱਚ ਆ ਜਾਣਗੇ ਆ ਵੀ ਗੋਸ਼ਿਆ ਭਾਈ ਜਿਹਨੂੰ ਜਿਹਨੂੰ ਖੁਸ਼ੀ ਹੋਈ ਹੈ ਵੀ ਰੋਂਤੇ ਦਾ ਗੋਸ਼ਾ ਉੱਤਮ ਬਣਿਆ ਤੇ ਟਰੈਕਟਰ ਦੀ ਗੱਲ ਛੜੀ ਹੈ ਅੱਜ ਕਲੀਅਰ ਕੀਤਾ ਜਾਊਗਾ ਸਿਲਵਰੀ ਧਰਤੀ ਉੱਤੇ ਲੈ ਵੀ ਜੰਗੀਆਂ ਨੇ ਪਿੰਡ ਵਾਲਿਆ ਤੇਰਾ ਵੀ ਧੰਨਵਾਦ ਹੈ ਇੱਕ ਉੱਡਦੀ ਉੱਡਦੀ ਖ਼ਬਰ ਮੈਨੂੰ ਮਿਲੀ ਹੈ ਗੋਸ਼ਿਆ ਵੀ ਤੇਰੇ ਟਰੈਕਟਰ ਵਾਲੀ ਗੱਲ ਜਿਹੜੀ ਹੈ ਉਹ ਕਲੀਅਰ ਹੋ ਗਈ ਹੈ ਜੰਗੀਆਂ ਨੇ ਪਿੰਡ ਦਾ ਗੁਰਪ੍ਰੀਤ ਹੱਸਦਾ ਇਹਦੀ ਟ੍ਰੈਕਟਰ ਵਾਲੀ ਗੱਲ ਕਲੀਅਰ ਹੋ ਗਈ ਹੈ ਕਲੀਅਰ ਕੀ ਹੋਈ ਹੈ ਇਹ ਹੋਰ ਤਾਂ ਇਹ ਥੋੜੀਆਂ ਖੇਡ ਕੌਡੀ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਈ ਵਾਰੀ ਮਾਹੌਲ ਹੀ ਇਦਾਂ ਦਾ ਬਣ ਜਾਂਦਾ ਹੈ ਕਈ ਵਾਰੀ ਸਿਸਟਮ ਹੀ ਇਦਾਂ ਦਾ ਭੱਜ ਜਾਂਦਾ ਹੈ ਪੂਰੀ ਕਲੀਅਰ ਕਟ ਗੱਲ ਜਿਹੜੀ ਹੈ ਉਹ ਮਾਈਕ ਤੋਂ ਅਨਾਉਂਸ ਕਰ ਲਈ ਵੀ ਔਖੀ ਹੋ ਜਾਂਦੀ ਹੈ ਪਰ ਅੱਜ ਉਸ ਤੋਂ ਨਹੀਂ ਸਮੁੱਚੀ ਪ੍ਰਬੰਧਕ ਕਮੇਟੀ ਆਈ ਤੇ ਨਾਲ ਫੌਜੀ ਰੌਂਤੇ ਵਾਲਾ ਸੀਗਾ ਤੇ ਨਾਲ ਮੇਰੇ ਵੀਰੋ ਮੇਜਰ ਲੀਗ ਦੇ ਨਮਾਇंदे ਸੀਗੇ ਉਹ ਸਾਰੇ ਪਰਮਾਨੇ ਬੈਠ ਕੇ ਫੈਸਲਾ ਕਰਾਤਾ ਹੈ ਤੇ ਟਰੈਕਟਰ ਦੀ ਰਾਸ਼ੀ ਜਿਹੜੀ ਹੈ ਕੋਸ਼ੇ ਰਾਮ ਤੇ ਟਕਾ ਗਈ ਹੈ ਇੱਕ ਵਾਰ ਤਾੜੀ ਣਾੜੋ ਜ਼ੋਰਦਾਰ ਆ ਮੁੰਡਾ ਗਿੱਲਾਂ ਦਾ ਜਿਹੜੇ ਜਿਹੜੇ ਜੰਗੀਆਂ ਵਾਲੇ ਪਿੰਡ ਦੇ ਗੁਰਪ੍ਰੀਤ ਨੂੰ ਪਿਆਰ ਕਰਦੇ ਤਾੜੀਆਂ ਣਾੜੋ ਜ਼ੋਰਦਾਰ ਜਿਹੜੇ ਜੱਫੇ ਗੁਰਪ੍ਰੀਤ ਤੂੰ ਲਾ ਗਏ ਆ ਇਹ ਨੌਜਾਨਾ ਤੂੰ ਹੀ ਲਾ ਗਏ ਆ ਜਿਹੜੇ ਝੰਡੇ ਤੂੰ ਗੱਢ ਗਏ ਆ ਇਹ ਤੂੰ ਹੀ ਗੱਢ ਗਏ ਆ ਹੈਵੀ ਕੋਸ਼ ਹੈ ਤੈਨੂੰ ਫਿਰ ਤੋਂ ਬਹੁਤ ਬਹੁਤ ਮੁਬਾਰਕਬਾਦ ਹੈ ਫੌਜੀ ਰੌਂਦੇ ਨਾਲ ਜਦੋਂ ਗੱਲ ਹੋਈ ਹੈ ਕਹਿੰਦਾ ਅੱਜ ਕਲੀਅਰ ਹੋ ਗਿਆ ਲੈ ਵੀ ਗੌਰਵ ਟੀਮੇ ਭੇਤ ਬਹੁਤ ਹੈ ਖੇਡ ਗੋਡੀ ਦੇ ਤਾਕੜ ਮੈਂ ਤੇ